ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique Centre ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਤੋਂ ਸੂਟ ਨਵੇਂ ready ਹੋਏ ਆ ਹਨਾ, ਜਿਵੇਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ ਹਨਾ ਵੀਡੀਓ, ਜਿਹੜੇ ਆਪਣੇ ਥੋੜ੍ਹੇ ਜਿਹੇ ਨਿਊ ਟ੍ਰੈਂਡ ਦੇ ਸੂਟ ready ਹੋਇਆ ਹਨਾ, ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿੱਦਾਂ ਕਿ ਹੁਣ ਪੱਟੀ ਲਾ ਕੇ ਬੜਾ ਰਿਵਾਜ ਚੱਲ ਪਿਆ ਹਨਾ, ਪੱਟੀ ਲਾ ਕੇ ਲੈਸਾਂ ਲਾ ਕੇ, ਜਿੱਦਾਂ ਕੱਲੀਆਂ ਪਹਿਲਾਂ ਕੱਟ ਪਾ ਕੇ ਲੈਸਾਂ ਲਾਉਂਦੇ ਸੀਗੇ, ਹੁਣ ਪੱਟੀ ਲਾ ਕੇ ਲੈਸਾਂ ਦਾ ਬਹੁਤ ਜ਼ਿਆਦਾ ਟ੍ਰੈਂਡ 'ਚ ਹੈਗੀਆਂ ਨੇ। ਤੇ ਜਿੰਨੇ ਕੁ ਵੀ ਆਪਾਂ ਨੇ ਸੂਟ ਬਣਾਏ ਨੇ, ਡਿਜ਼ਾਈਨਰ ਸੂਟ ਬਣਾਏ ਨੇ, ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ। ਸਾਡੀ ਇੰਸਟਾਗ੍ਰਾਮ ID ਹੈਗੀ ਹੈ Kaur Sandhu Vlog ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ID ਹੈ। ਉਹਦੇ 'ਤੇ ਵੀ ਤੁਸੀਂ ਸਾਡੇ ਡਿਜ਼ਾਈਨ ਵਗੈਰਾ ਚੈੱਕ ਕਰ ਸਕਦੇ ਹੋ ਜਾ ਕੇ, ਜਿਹੜਾ ਸਾਡਾ ਕੰਮ ਕਰਿਆ ਹੁੰਦਾ ਉਹਦੇ 'ਤੇ ਪਾਇਆ ਹੁੰਦਾ। ਆਹ ਦੇਖੋ, ਆਪਣਾ ਪਹਿਲਾ ਸੂਟ ਹੈਗਾ ਜੀ ਇਹ ਵਾਲਾ। ਇਹ ਆਪਾਂ ਨੇ ਦੇਖੋ ਪਲੇਨ ਕੱਪੜੇ ਨਾਲ ਜਿਹੜਾ ਹੈਗਾ ਇਹਨੂੰ ਸੂਟ ਨੂੰ ਡਿਜ਼ਾਈਨ ਕੀਤਾ ਆ। ਮਸਲੀਨ ਕਾਟਨ ਦਾ ਸੂਟ ਹੈਗਾ ਜੀ ਇਹ ਵਾਲਾ, ਮਸਲੀਨ ਕਾਟਨ ਦਾ ਸੂਟ ਹੈਗਾ। ਵਿੱਚ ਜਿਹੜਾ ਹੈਗਾ ਲਾਈਨਿੰਗ ਲੱਗੀ ਹੋਈ ਹੈ, ਸਾਰੇ ਦੇ ਵਿੱਚ ਅਸੀਂ ਲਾਈਨਿੰਗ ਲਾਈ ਹੈ, ਸਾਰੇ ਦੇ ਵਿੱਚ ਲਾਈਨਿੰਗ ਲੱਗੀ ਹੋਈ ਹੈ ਆਪਣੀ। ਤੇ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈਗਾ, ਸੌਫਟ ਗਰਮੀ ਦੇ ਹਿਸਾਬ ਨਾਲ ਹੈ ਨਾ। ਇੱਥੇ ਨਾ ਮੈਂ ਪਲੇਨ ਕੱਪੜੇ ਦੀਆਂ ਪੱਟੀਆਂ ਪਾਈਆਂ ਨੇ, ਦੇਖੋ ਪੱਟੀਆਂ ਪਾਈਆਂ ਨੇ, ਵਿੱਚ ਲੈਸ ਪਾਈ ਹੈ, ਜਿਹੜਾ ਨਾਲ ਜਿਹੜਾ ਵਿੱਚ ਕਲਰ ਸੀਗਾ ਉਹ ਕਲਰ ਦੀ ਆਪਾਂ ਨੇ ਲੈਸ ਪਾਈ ਹੈਗੀ। ਇਹ ਪੱਟੀ ਜਿਹੜੀ ਅਸੀਂ ਇੱਥੋਂ 2-2 ਇੰਚ ਛੱਡ ਕੇ ਪਾਈ ਹੈ ਜੀ ਘੇਰੇ ਤੋਂ, ਇਹ ਘੇਰੇ ਤੋਂ ਉੱਪਰ ਹੀ ਪੈਂਦੀ ਹੈ ਪੱਟੀ। ਤੇ ਨਾਲ ਹੀ ਆਪਾਂ ਨੇ ਦੇਖੋ ਗਲਾ ਵੀ ਇਹ ਕੱਪੜੇ ਦਾ ਹੀ ਲਾਇਆ ਹੈਗਾ। ਇਸ ਤਰ੍ਹਾਂ ਗਲਾ ਜਿਹੜਾ ਹੈਗਾ ਕਟਿੰਗ ਕਰਕੇ ਗਲਾ ਅਸੀਂ ਲਾਇਆ, ਉੱਦਾਂ ਹੀ ਮੈਂ ਬਾਹਾਂ 'ਤੇ ਜਿਹੜਾ ਹੈਗਾ ਡਿਜ਼ਾਈਨ ਕੀਤਾ ਆ। ਬਾਹਾਂ 'ਤੇ ਵੀ ਆਪਾਂ ਨੇ ਪੱਟੀ ਲਾਈ ਹੈ, ਬਾਹਾਂ 'ਤੇ ਅਸੀਂ 1.5 ਇੰਚ ਛੱਡ ਕੇ ਲਾਈ ਹੈ। ਆ ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇਹ ਵਾਲੀ ਪੱਟੀ ਲੱਗੀ ਹੋਈ, ਹੁਣ ਬਹੁਤ ਜ਼ਿਆਦਾ ਟਰੈਂਡ ਹੈਗਾ ਆ। ਪਿਛਲਾ ਗਲਾ ਜਿਹੜਾ ਆਪਾਂ ਨੇ ਇਹਨਾਂ ਦਾ ਰੱਖਿਆ ਜੀ ਡੀਪ ਰੱਖਿਆ, 7.5 ਇੰਚ ਦਾ ਗਲਾ ਰੱਖਿਆ ਹੋਇਆ ਪਿਛਲਾ। ਆ ਦੇਖੋ, ਉੱਪਰ ਆਪਾਂ ਨੇ ਜਿਹੜੇ ਹੈਗੇ ਬਟਨ ਲਾਤੇ, ਉੱਪਰ ਬਟਨ ਲਾਤੇ ਜੀ, ਨਾਲ ਦਾ ਕੱਪੜੇ ਤੇ ਲਾ ਕੇ ਗਲਾ ਅਟੈਚ ਕਰਕੇ ਪਲਟਾਤਾ। ਇਹ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਵਾਲਾ ਗਲਾ ਬਣ ਕੇ ਤਿਆਰ ਹੋ ਜਾਂਦਾ। ਤੇ ਇਹਨਾਂ ਦੀ ਸਲਵਾਰ ਜਿਹੜੀ ਹੈਗੀ ਇਹ ਵਾਲੀ ਹੈਗੀ ਹੈ ਜੀ, ਤੇ ਸਲਵਾਰ ਦੇ ਵਿੱਚ ਵੀ ਫੁੱਲ ਲਾਈਨਿੰਗ ਲੱਗੀ ਹੋਈ ਹੈ, ਫੁੱਲ ਲਾਈਨਿੰਗ ਸਲਵਾਰ ਹੈਗੀ ਹੈ। ਬਾਕੀ ਆਪਾਂ ਨੇ ਮੂਹਰੀਆਂ ਦੇ ਉੱਪਰ ਲੈਸ ਦਾ ਟੱਚ ਦਿੱਤਾ ਇਸ ਤਰ੍ਹਾਂ, ਮੂਹਰੀ ਦੇ ਉੱਪਰ ਅਸੀਂ ਲੈਸ ਰੱਖਤੀ ਹੈ, ਕਿਉਂਕਿ ਮੂਹਰੀ ਨਾਲ ਥੋੜ੍ਹੀ ਜਿਹੀ ਜਿਹੜੀ ਆਪਾਂ ਮੂਹਰੀ 'ਤੇ ਲੈਸ ਲਾਉਣੇ ਆ, ਉਹਦੇ ਨਾਲ ਸੂਟ ਦੀ ਗ੍ਰੇਸ ਜਿਹੜੀ ਹੈਗੀ ਬਹੁਤ ਸੋਹਣੀ ਹੋ ਜਾਂਦੀ ਹੈ। ਇਹ ਆਪਣਾ ਹੈਗਾ ਜੀ ਫਸਟ ਸੂਟ।
ਸੈਕਿੰਡ ਸੂਟ ਹੈਗਾ ਇਹ ਵਾਲਾ ਜੀ। ਆ ਦੇਖੋ, ਇਹ ਵੀ ਅਸੀਂ ਜਿਹੜਾ ਹੈਗਾ ਮੈਂ ਡਿਜ਼ਾਈਨ ਕੀਤਾ ਆ ਸੂਟ, ਹਨਾ। ਇਹ ਜਿਹੜਾ ਹੈਗਾ ਸੂਟ, ਇਹਦੇ ਪੌਂਚੇ ਤੇ ਵਰਕ ਸੀਗਾ। ਆ ਦੇਖੋ, ਇਹਦੇ ਹਜੇ ਤਰਪਾਈਆਂ ਵਗੈਰਾ ਹੋਣੀਆਂ ਨੇ, ਇਹ ਹਜੇ ਸਿਲਾਈ ਓ ਕੀਤਾ ਸੀ। ਆ ਦੇਖੋ, ਕੱਚੇ ਵਗੈਰਾ ਉਧੇੜੇ ਨਹੀਂ ਹੈਗੇ। ਤੇ ਇਹ ਜਿਹੜਾ ਹੈਗਾ ਸੂਟ, ਇਹਦੀ ਸਲਵਾਰ ਸੀਗੀ, ਪੌਂਚੇ ਤੇ ਵਰਕ ਸੀਗਾ। ਇਹ ਫਿਰ ਬਾਕੀ ਸੂਟ ਜਿਹੜਾ ਹੈਗਾ ਬਿਲਕੁਲ ਸਿੰਪਲ ਸੀਗਾ, ਪੌਂਚੇ ਤੇ ਵਰਕ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਆਪਣੇ ਹਿਸਾਬ ਨਾਲ ਹੀ ਕਰ ਦਿਓ, ਮੈਨੂੰ ਇੱਦਾਂ ਵਧੀਆ ਲੱਗਿਆ। ਜਿਹੜਾ ਇਹਦੇ ਵਿੱਚ ਜ਼ਿਆਦਾ ਸੀਗਾ, ਦੇਖੋ, ਇਹ ਗਾਜਰੀ ਜਿਹੇ ਕਲਰ ਦੇ ਫੁੱਲ ਸੀਗੇ, ਹਨਾ। ਤੇ ਇਹਦੇ ਨਾਲ ਦਾ ਆਪਾਂ ਨੇ ਪੱਟੀ ਲਗਾ ਕੇ ਕਮੀਜ਼ ਦੇ ਘੇਰੇ ਤੇ ਦੇਖੋ ਪਹਿਲਾਂ ਪੱਟੀ ਲਾਈ ਹੈ, ਸਲਵਾਰ ਨਾਲ ਦੀ ਪੱਟੀ ਲਾਈ ਹੈ ਆਪਾਂ ਨੇ। ਜਿੱਦਾਂ ਕਿ ਕਮੀਜ਼ ਦੇ ਵਿੱਚ ਜ਼ਿਆਦਾ, ਹਨਾ, ਹਾਈਲਾਈਟ ਕੀਤਾ ਹੋਇਆ, ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈਗਾ ਜਾਂ ਹਲਕਾ ਹੈਗਾ। ਤੇ ਆਪਾਂ ਨੇ ਘੇਰੇ ਤੇ ਸਲਵਾਰ ਨਾਲ ਦੀ ਪੱਟੀ ਲਗਾ ਕੇ ਫਿਰ ਉੱਪਰ ਪਹਿਲਾਂ ਇਹ ਲੇਸ ਪਾਈ ਹੈਗੀ, ਫਿਰ ਉੱਪਰ ਇਹ ਵਾਲੀ ਲੈਸ ਲਾਈ ਹੈ ਜੀ, ਫੁੱਲ ਵਾਲੀ, ਹਨਾ। ਮੈਨੂੰ ਵਧੀਆ ਲੱਗਿਆ ਕਿ ਇੱਦਾਂ ਆਪਾਂ ਲਾ ਦਿੰਨੇ ਆ। ਵੈਸੇ ਤਾਂ ਕੱਲੀ ਪੱਟੀ ਦਾ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਆ। ਬਾਹਾਂ ਤੇ ਜਿਹੜਾ ਹੈਗਾ ਆਪਾਂ ਨੇ ਇਸ ਤਰ੍ਹਾਂ ਲੈਸ ਲਾਤੀ, ਉਸੇ ਤਰ੍ਹਾਂ ਪੱਟੀ ਲਾ ਕੇ ਜੀ ਪਾਕਿਸਤਾਨੀ ਇਹਦੀ ਬਾਂਹ ਕਰੀ ਹੈ ਆਪਾਂ ਨੇ। ਤੇ ਦੇਖੋ, ਗਲਾ ਮੈਂ ਜਿਹੜਾ ਹੈਗਾ ਇਸ ਤਰ੍ਹਾਂ ਦਾ ਬਣਾਇਆ, ਗਲਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਆ। ਗਲਾ ਆਪਾਂ ਨੇ ਇਸ ਤਰ੍ਹਾਂ ਬਣਾ ਕੇ ਇਹ ਲਾਤਾ। ਬਾਕੀ ਇਹਨਾਂ ਦੀ ਸਲਵਾਰ ਤੇ ਵੀ ਕਮੀਜ਼ ਨਾਲ ਦੀ ਪੱਟੀ ਲਾਈ ਆਪਾਂ ਨੇ ਮੂਹਰੀ ਤੇ। ਦੇਖੋ, ਸਲਵਾਰ ਤੇ ਆਪਾਂ ਨੇ ਕਮੀਜ਼ ਨਾਲ ਦੀ ਪੱਟੀ ਲਾ ਕੇ ਉੱਪਰ ਇਹੀ ਲੈਸਾਂ ਦਾ ਡਿਜ਼ਾਈਨ ਦਿੱਤਾ। ਜਿਹੜਾ ਹੈਗਾ ਪੌਂਚਾ ਵਰਕ ਹੈਗਾ ਜੀ। ਆਹ ਦੇਖੋ, ਪੌਂਚਾ ਵਰਕ ਹੈਗਾ ਆ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਆ ਬਣਿਆ ਹੋਇਆ। ਜਿੱਦਾਂ ਕਿ ਮਰਜ਼ੀ, ਹਨਾ, ਤੁਸੀਂ ਹਲਕੇ ਫੁਲਕੇ ਜਿਹੇ ਡਿਜ਼ਾਈਨ ਕਰ ਸਕਦੇ ਹੋ ਸੂਟਾਂ ਨੂੰ। ਜਿੱਦਾਂ ਜਿਹੜੇ ਹਿਸਾਬ ਨਾਲ ਟ੍ਰੈਂਡ ਚੱਲਦਾ ਜੀ, ਹਨਾ, ਉਹ ਹਿਸਾਬ ਨਾਲ ਹੀ ਜਿਹੜਾ ਹੈਗਾ ਆਪਾਂ ਕੱਪੜਾ ਬਣਾ ਦਿੰਨੇ ਆ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਬਣਿਆ ਹੋਇਆ। ਦੇਖੋ, ਮੈਂ ਸਾਰਾ ਦਿਖਾਵਾਂ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਅਗਲਾ ਆਪਣਾ ਇਹ ਵਾਲਾ ਸੂਟ ਹੈਗਾ ਜੀ। ਇਹ ਦੇਖੋ, ਇਹ ਜਿਹੜਾ ਹੈਗਾ ਇਹ ਵੀ ਲਾਈਨਿੰਗ ਵਾਲਾ ਸੂਟ ਹੈਗਾ ਆ। ਆ ਦੇਖੋ, ਇਹ ਆਪਾਂ ਨੇ ਗੋਟਾ ਪੱਤੀ ਲਾ ਕੇ ਨੀਚੇ ਜਿਹੜਾ ਹੈਗਾ ਫੁੱਲ ਝੜੀ ਵਾਲਾ ਗੋਟਾ, ਹਨਾ, ਲਾ ਕੇ ਇਹ ਵਾਲਾ ਬਣਾਇਆ। ਬਾਹਾਂ ਤੇ ਵੀ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਡਿਜ਼ਾਈਨ ਦਿੱਤਾ ਆ। ਸਲਵਾਰ ਦੀਆਂ ਮੂਰੀਆਂ ਤੇ ਵੀ ਇਦਾਂ ਹੀ ਡਿਜ਼ਾਈਨ ਦਿੱਤਾ ਆਪਾਂ ਨੇ। ਇੱਦਾਂ ਹੀ ਤਿੰਨ ਤਿੰਨ ਲੇਅਰਾਂ ਅਸੀਂ ਜਿਹੜੀ ਹੈਗੇ ਸਲਵਾਰ ਦੀਆਂ ਮੂਰੀਆਂ ਤੇ ਲਾਈਆਂ ਨੇ ਜੀ। ਇਹ ਦੇਖੋ, ਇਹ ਵਾਲਾ ਸੂਟ ਵੀ ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ, ਜਿੱਦਾਂ ਕਿ ਜਾਗੋ ਵਾਲਾ ਸੂਟ, ਹਨਾ। ਜਾਗੋ ਤੇ ਜਿਹੜੇ ਹੈਗੇ ਨੇ ਇਦਾਂ ਦੇ ਸੂਟ ਵਧੀਆ ਲੱਗਦੇ ਆ। ਇਹਦੇ ਉੱਪਰ ਤੁਸੀਂ ਜਿਹੜੇ ਹੈਗੇ ਪਤਾਸੇ ਲੱਗਦੇ ਆ, ਉਹ ਵੀ ਲਾ ਸਕਦੇ ਹੋ ਘੇਰੇ ਤੇ। ਇਹਦੇ ਤੇ ਆਪਾਂ ਨੇ ਗੋਟਾ ਪੱਤੀ ਦਾ ਡਿਜ਼ਾਈਨ ਕੀਤਾ, ਕਿਉਂਕਿ ਸਾਨੂੰ ਇਹਦੇ ਤੇ ਗੋਟਾ ਪੱਤੀ ਦਾ ਡਿਜ਼ਾਈਨ ਹੀ ਵਧੀਆ ਲੱਗਿਆ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਹਨਾ ਜਿਹੜੀਆਂ ਮੇਰੇ ਭੈਣਾਂ ਸਿਲਾਈ ਵਗੈਰਾ ਕਰਦੀਆਂ ਰਹਿੰਦੀਆਂ ਨੇ, ਉਹਨਾਂ ਲਈ ਵੀ ਵਧੀਆ ਹੁੰਦੀ ਹੈ, ਹਨਾ, ਕਿਉਂਕਿ ਅਗਲਾ ਭੈਣਾਂ ਦੇਖ ਕੇ ਕਰ ਲੈਂਦੀਆਂ ਨੇ, ਜਿਹੜੀਆਂ ਮੇਰੇ ਭੈਣਾਂ ਘਰਾਂ ਦੇ ਵਿੱਚ ਸਿਲਾਈ ਕਰਦੀਆਂ ਨੇ।
ਲਓ ਜੀ, ਆਪਾਂ ਨੇ ਅਗਲਾ ਬਣਾਇਆ ਜਿਹੜਾ ਕੁੜਤਾ ਪਜਾਮਾ ਬਣਾਇਆ ਹੋਇਆ ਆਪਣਾ, ਤੇ ਇਹ ਕੁੜਤਾ ਪਜਾਮਾ ਬਣਾਇਆ, ਸਿੰਪਲ ਹੈ ਬਿਲਕੁਲ। ਇਹ ਪਜਾਮਾ ਜਿਹੜਾ ਵਿੱਚ ਰੱਖ ਦਾਂਗੇ। ਇਸ ਗਰਮੀ ਦੇ ਵਿੱਚ, ਇਹ ਸੀਜ਼ਨ ਦੇ ਵਿੱਚ ਕੁੜਤੇ ਪਜਾਮੇ ਵੀ ਬਹੁਤ ਜ਼ਿਆਦਾ ਬਣਾਏ ਆ। ਚਲੋ ਇਹ ਤਾਂ ਉਹਨਾਂ ਦੇ ਕੱਪੜੇ ਆਏ ਹੋਏ ਸੀਗੇ, ਨਾਲ ਹੀ ਪਾ ਦਾਂਗੇ ਮੈਂ ਕਿਹਾ। ਤੇ ਉਦੋਂ ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਆਪਾਂ ਨੇ ਬਣਾਈ ਹੈ ਜੀ ਫਰੋਕ, ਛੋਟੇ ਘੇਰੇ ਦੀ ਫਰੋਕ ਬਣਾਈ ਹੈ। ਦੇਖੋ, ਬਲਾਂ ਵਾਲੀ ਫਰੋਕ ਬਣਾਈ ਹੈ, ਘੇਰਾ ਜਿਹੜਾ ਹੈਗਾ ਛੋਟਾ ਰੱਖਿਆ। ਇਹਦੇ ਗਲੇ ਤੇ ਜਿਹੜਾ ਹੈਗਾ ਆਪਾਂ ਨੇ ਗਲੇ ਤੇ ਵੀ ਲੈਸ ਲਾਈ ਹੈ, ਇਹਦੇ ਵੀ ਅਜੇ ਤਰਪਾਈ ਵਗੈਰਾ ਰਹਿੰਦੀ ਹੈ। ਤੇ ਦੇਖੋ, ਇਹ ਜਿਹੜਾ ਹੈਗਾ ਗਲਾ ਬਾਹਰ ਨੂੰ ਫੋਲਡ ਕਰਕੇ, ਜਿੱਦਾਂ ਹਨਾ ਆਪਾਂ ਪ੍ਰੈਸ ਕਰਕੇ ਗਲਾ ਲਾ ਲੈਂਦੇ ਆ, ਪੇਸਟ ਕਰ ਲੈਂਦੇ ਆ, ਉਹ ਜਿਹੜਾ ਆਪਾਂ ਅੰਦਰ ਨੂੰ ਗਲਾ ਫੋਲਡ ਕਰਦੇ ਆ, ਆਪਾਂ ਬਾਹਰ ਨੂੰ ਫੋਲਡ ਕਰਕੇ ਦੇਖੋ ਵੀ ਸ਼ੇਪ ਦਾ ਜਿਹੜਾ ਹੈਗਾ ਗਲਾ ਪਾਇਆ ਆਪਾਂ ਨੇ, ਬਾਹਰਲੇ ਪਾਸੇ ਆਪਾਂ ਨੇ ਲੈਸ ਦਿੱਤੀ ਹੈ। ਬਾਕੀ ਇਹ ਬਣਾਈ ਹੈ ਜੀ ਆਪਾਂ ਨੇ ਕਫਾਂ ਵਾਲੀ ਫਰਾਕ। ਆਹ ਦੇਖੋ, ਕਫ ਲਾਇਆ ਆਪਾਂ ਨੇ, 2-2 ਇੰਚ ਦੇ ਕਫ ਲਾਇਆ, ਕਫ ਵੀ ਬਾਹਰਲੇ ਪਾਸੇ ਨੂੰ ਫੋਲਡ ਕਰਕੇ ਜਿਹੜੀ ਹੈਗੀ ਉੱਪਰ ਲੈਸ ਲਾਈ ਹੈ ਦੋਨੇ ਪਾਸੇ। ਆ ਦੇਖੋ, ਜਿਹੜੇ ਹੈਗੇ ਥੋੜੇ ਵਲ ਪਾਏ ਆ ਆਪਾਂ ਨੇ, ਇਹ ਜ਼ਿਆਦਾ ਉਹ ਨਹੀਂ ਕਰੀ ਹੈਗੀ। ਆ ਦੇਖੋ, ਘੇਰੇ ਤੇ ਵੀ ਆਪਾਂ ਨੇ ਲੈਸ ਲਾਈ ਹੈ, ਘੇਰੇ ਤੇ ਵੀ ਜਿਹੜਾ ਹੈਗਾ ਲੈਸ ਦਾ ਟੱਚ ਦਿੱਤਾ ਹੋਇਆ। ਇਹਦੇ ਨਾਲ ਪਾਕਿਸਤਾਨੀ ਸਲਵਾਰ ਬਣਾਈ ਹੈ ਜੀ, ਬਿਲਕੁਲ ਸਟੇਟ ਸਲਵਾਰ। ਦੇਖੋ, ਜਿਹੜੀ ਬਿਲਕੁਲ ਪਤਲੀ ਜਿਹੜੀ ਹੈਗੀ ਆਪਾਂ ਨੇ ਮੂਹਰੀ ਰੱਖੀ ਹੋਈ ਹੈ, ਬਿਲਕੁਲ ਸਟੇਟ ਸਲਵਾਰ ਹੈ ਜੀ। ਇਹ ਵਾਲਾ ਸੂਟ ਆਪਾਂ ਨੇ ਇਹਦੇ ਨਾਲ ਤਿਆਰ ਕਰਿਆ, ਬੜਾ ਸੋਹਣਾ ਬਣ ਕੇ ਤਿਆਰ ਹੋਇਆ। ਜਿੱਦਾਂ ਕਿ ਆਪਾਂ ਜਿਹੜੀ ਮਰਜ਼ੀ ਫਰਾਕਾਂ ਬਣਾਉਣੇ ਆ, ਬਾਡੀ ਇਹ ਇਸ ਤਰ੍ਹਾਂ ਹੀ ਲੱਗਦੀ ਹੈ। ਫਰਾਕ ਨੀਚੇ ਜਿਹੜੇ ਮਰਜ਼ੀ ਤਰੀਕੇ ਦੀ ਤੁਸੀਂ ਬਣਾ ਸਕਦੇ ਹੋ, ਹਨਾ, ਵਲਾਂ ਦੀ ਬਣਾ ਸਕਦੇ ਹੋ, ਵਲਾਂ ਵਾਲੀ ਬਣਾ ਸਕਦੇ ਹੋ, ਅਮਰੇਲਾ ਕੱਟ ਬਣਾ ਸਕਦੇ ਹੋ, ਕਲੀਆਂ ਵਾਲੀ ਬਣਾ ਸਕਦੇ ਹੋ, ਹਨਾ। ਚਾਰ ਪੰਜ ਪ੍ਰਕਾਰ ਦੀਆਂ ਜਿਹੜੀਆਂ ਹੈਗੀਆਂ ਅਸੀਂ ਫਰਾਕਾਂ ਸਿਲਾਈ ਕਰਦੇ ਹਾਂ ਜੀ, ਹਨਾ। ਜਿੱਦਾਂ ਦੀ ਮਰਜ਼ੀ ਤੁਸੀਂ ਸਾਡੇ ਕੋਲੋਂ ਫਰਾਕ ਸਿਲਾਈ ਕਰਾ ਸਕਦੇ ਹੋ। ਇਹਦੇ ਤੇ ਤੁਸੀਂ ਗੀਜਾ ਵੀ ਲਾ ਸਕਦੇ ਹੋ, ਇਹਦੇ ਸਾਈਡ ਤੇ ਜਿਹੜਾ ਹੈਗਾ ਗੀਜਾ ਵੀ ਲੱਗਦਾ ਜੀ। ਬਹੁਤ ਫਰਾਕਾਂ ਤੇ ਅਸੀਂ ਗੀਜਾ ਵੀ ਲਾ ਚੁੱਕੇ ਹਾਂ। ਇਹਦੇ ਵਿੱਚ ਲਾਈਨਿੰਗ ਲਾਈ ਹੈ ਕਿਉਂਕਿ ਜ਼ਿਆਦਾ ਹੌਲਾ ਕੱਪੜਾ ਸੀਗਾ, ਉਹਦੇ ਕਰਕੇ ਆਪਾਂ ਨੇ ਲਾਈਨਿੰਗ ਵੀ ਲਾਈ ਹੋਈ ਹੈ ਵਿੱਚ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਆਹ ਦੇਖੋ, ਇਹ ਆਪਾਂ ਨੇ ਲੈਸ ਪਾ ਕੇ ਸੂਟ ਬਣਾਇਆ, ਜਿੱਦਾਂ ਕਿ ਦੇਖੋ ਕੱਟ ਪਾ ਕੇ ਬਣਾਇਆ ਹੋਇਆ ਇਹ ਆਪਣਾ, ਕਟਿੰਗ ਕਰਕੇ ਲੈਸ ਪਾ ਕੇ। ਨੀਚੇ ਜਿਹੜੀ ਹੈਗੀ ਅਸੀਂ ਇਹ ਲੈਸ ਲਾਈ ਹੈਗੀ, ਇਹ ਦੋ ਲੈਸਾਂ ਨਾਲ ਹੀ ਤਿਆਰ ਕਰਿਆ। ਗਲੇ ਤੇ ਆਪਾਂ ਨੇ ਇਹਦੇ ਵੀ ਇਸ ਤਰ੍ਹਾਂ ਜਿਹੜੀ ਹੈਗੀ ਲੈਸ ਲਾਈ ਹੈ, ਦੇਖੋ। ਤੇ ਬਾਹਾਂ ਇਹਦੀਆਂ ਪਾਕਿਸਤਾਨੀ ਬਾਹਾਂ ਬਣਾਈਆਂ ਨੇ ਜੀ। ਬਾਹਾਂ ਤੇ ਵੀ ਜਿਹੜਾ ਹੈਗਾ ਹਜੇ ਪ੍ਰੈਸ ਵਗੈਰਾ ਕਰਨ ਵਾਲੀ ਆ, ਉਹਦੇ ਕਰਕੇ ਥੋੜਾ ਜਿਹਾ ਲੱਗਦਾ। ਆਹ ਦੇਖੋ, ਇਹ ਲੈਸ ਲਾਈ ਹੈ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇਹ ਵਾਲੀ ਬਾਂਹ ਵੀ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਇਸ ਤਰ੍ਹਾਂ ਬਣ ਜਾਂਦੀ ਹੈ।
ਬੈਲ ਸਟਾਈਲ ਬਾਂਹ ਜਿਹੜੀ ਹੈਗੀ ਬਣਦੀ ਹੈ। ਇਹ ਅਸੀਂ ਜੁਆਇੰਟ ਲੈਸ ਪਾਈ ਹੈ, ਕਟਿੰਗ ਕਰਕੇ ਪਾਈ ਹੋਈ ਹੈ ਕੱਪੜਾ। ਆ ਦੇਖੋ, ਕੱਪੜਾ ਕਟਿੰਗ ਕਰਕੇ ਪਾਈ ਹੋਈ ਹੈ। ਨੀਚੇ ਵਾਲੀ ਅਸੀਂ ਪਾਈਪਿੰਗ ਦੀ ਤਰ੍ਹਾਂ ਹੀ ਕੱਢੀ ਹੋਈ ਹੈ ਲੈਸ। ਇਹ ਵੀ ਜਿਹੜੇ ਹੈਗੇ ਗਰਮੀਆਂ ਦੇ ਸੂਟਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ। ਇਹਦਾ ਜਿਹੜਾ ਪਿਛਲੇ ਸਾਲ ਇਹ ਲੈਸ ਦਾ ਬਹੁਤ ਜ਼ਿਆਦਾ ਟ੍ਰੈਂਡ ਸੀਗਾ, ਹੁਣ ਉਹ ਥੋੜ੍ਹਾ ਜਿਹਾ ਚਲੋ ਪੱਟੀ ਲਾ ਕੇ ਲਾਉਣ ਲੱਗ ਗਏ। ਜਿੱਦਾਂ ਜਿੱਦਾਂ ਜਿਹੜੇ ਹੈਗੇ ਰਿਵਾਜ ਚੱਲਦੇ ਰਹਿੰਦੇ ਆ, ਅਸੀਂ ਮੇਰੀਆਂ ਭੈਣਾਂ ਨਾਲ ਸ਼ੇਅਰ ਜ਼ਰੂਰ ਕਰਦੇ ਹੁੰਦੇ ਆ। ਤੇ ਆਪਾਂ ਨੇ ਇਹਦੀ ਪਾਕਿਸਤਾਨੀ ਸਲਵਾਰ ਰੱਖੀ ਹੈ। ਆਹ ਦੇਖੋ, ਸਲਵਾਰ ਤੇ ਵੀ ਜਿਹੜੀ ਕੱਟ ਪਾ ਕੇ ਲੈਸ ਦਿੱਤੀ ਹੋਈ ਹੈ। ਆਹ ਦੇਖੋ, ਸਲਵਾਰ ਤੇ ਵੀ ਆਪਣੇ ਕੱਟ ਪਾ ਕੇ ਲੈਸ ਲਾਈ ਹੋਈ ਹੈ, ਮੂਹਰੀ ਦੇ ਨੀਚੇ ਵੀ ਲੈਸ ਲਾਈ ਹੈ ਤੇ ਜਿਹੜੀ ਇੱਥੇ ਕੱਟ ਪਾ ਕੇ ਪਾਉਣੀ ਹੈ, ਇਹ ਵਾਲੀ ਵੀ ਲੈਸ ਪਾਈ ਹੋਈ ਹੈ। ਕਿਉਂਕਿ ਚਲੋ ਭੈਣਾਂ ਲਈ ਇੱਕ ਹੈ ਨਾ ਮਦਦ ਜਿਹੀ ਹੋ ਜਾਂਦੀ ਹੈ, ਹੈਲਪ ਜਿਹੀ ਮਿਲ ਜਾਂਦੀ ਹੈ ਭੈਣਾਂ ਨੂੰ ਇੱਕ। ਜਦੋਂ ਅਸੀਂ ਕੋਈ ਵੀ, ਚਲੋ ਜਿਹੜੀ ਮੇਰੇ ਭੈਣਾਂ ਸਿਲਾਈ ਕਰਦੀਆਂ ਨੇ ਹੈ ਨਾ, ਬੁਟੀਕ ਵਾਲੇ ਜਦੋਂ ਕੋਈ ਡਿਜ਼ਾਈਨ ਬਣਾਉਂਦੇ ਆ, ਪਾਉਂਦੇ ਆ, ਚਲੋ ਸਾਰੀਆਂ ਭੈਣਾਂ ਨੂੰ ਹੈਲਪ ਮਿਲ ਜਾਂਦੀ ਹੈ ਹੈ ਨਾ, ਜਿਨ੍ਹਾਂ ਨੇ ਬਣਾਉਣੇ ਹੁੰਦੇ ਆ। ਕਈ ਵਾਰੀ ਭੈਣਾਂ ਸੋਚਦੀਆਂ ਰਹਿੰਦੀਆਂ ਨੇ ਵੀ ਸੂਟ ਤਾਂ ਲੈ ਲਏ, ਕਿੱਦਾਂ ਤਿਆਰ ਕਰਾਂਗੇ, ਕਿੱਦਾਂ ਤਿਆਰ ਕਰਾਂਗੇ। ਅਸੀਂ ਜਿਹੜੇ ਹੈਗੇ ਜਿਵੇਂ ਇੱਕ ਘਰ ਦੇ ਚਾਰ ਪੰਜ ਸੂਟ ਨੇ, ਸਾਰਿਆਂ ਨੂੰ ਅਲੱਗ-ਅਲੱਗ ਡਿਜ਼ਾਈਨ ਕਰਦੇ ਹੁੰਦੇ ਆ ਜੀ। ਜਿਵੇਂ ਇੱਕ ਭੈਣ ਦੇ ਤਕਰੀਬਨ ਚਾਰ ਚਾਰ ਪੰਜ ਪੰਜ ਸੂਟ ਆਪਣੇ ਕੋਲੇ ਸਿਲਾਈ ਹੋਣ ਲਈ ਆਉਂਦੇ ਹੀ ਆਉਂਦੇ ਆ। ਅਸੀਂ ਇਹ ਨਹੀਂ ਵੀ ਸਾਰਿਆਂ ਨੂੰ ਇੱਕ ਡਿਜ਼ਾਈਨ ਕਰ ਦਾਂਗੇ, ਸਾਰਿਆਂ ਨੂੰ ਅਲੱਗ-ਅਲੱਗ ਡਿਜ਼ਾਈਨ ਦੇਵਾਂਗੇ। ਹੁਣ ਇਹ ਤਾਂ ਸਾਰੇ ਜਿਹੜੇ ਹੈਗੇ ਨੇ ਅਲੱਗ-ਅਲੱਗ ਘਰਾਂ ਦੇ ਹੈਗੇ ਆ ਕੱਪੜੇ।
ਪ੍ਰੈਸਾਂ ਹੋ ਗਈਆਂ ਸੀ ਜੀ, ਅੱਜ ਇਹ ਸਾਰੇ ਸੂਟ ਜਿਹੜੇ ਹੈਗੇ ਜਾਣੇ ਸੀਗੇ।
ਕਿਉਂਕਿ ਵਿੱਚ ਦੀ ਟਾਈਮ ਕੱਢ ਕੇ ਹਨਾ ਭੈਣਾਂ ਲਈ ਵੀਡੀਓ ਤਾਂ ਕਰਕੇ ਦਿੰਨੇ ਆ ਜੀ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਜਿਹੜਾ ਹੈਗਾ ਵੀਡੀਓ ਨੂੰ ਪਿਆਰ ਦੇ ਰਹੀਆਂ ਨੇ। ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਨੇ ਕਮੈਂਟ ਆਉਂਦੇ ਆ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਇੱਕ ਹੌਸਲਾ ਜਿਹਾ ਮਿਲ ਜਾਂਦਾ ਹੈ ਨਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਫਿਰ ਜਿਹੜਾ ਹੈਗਾ ਸਾਨੂੰ ਵੀਡੀਓ ਬਣਾਉਣ ਦਾ ਵੀ ਹੈ ਨਾ, ਸਾਡਾ ਇਹੀ ਜਿਹੜਾ ਹੈਗਾ ਹੌਸਲੇ ਨਾਲ ਬਣਾਉਣ ਨੂੰ ਜੀ ਕਰਦਾ ਆ। ਇਹ ਜਿਹੜਾ ਹੈਗਾ ਸਿੰਪਲ ਸੂਟ ਹੈਗਾ ਆ। ਜਦੋਂ ਮੇਰੇ ਭੈਣਾਂ ਬੜੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਬਹੁਤ ਵਧੀਆ ਮਨ ਨੂੰ ਸਕੂਨ ਮਿਲਦਾ। ਹਰ ਇੱਕ ਕਮੈਂਟ ਦਾ ਜਿਹੜਾ ਹੈਗਾ ਅਸੀਂ ਰਿਪਲਾਈ ਵੀ ਜ਼ਰੂਰ ਦਿੰਦੇ ਹਾਂ। ਹੋ ਸਕਦਾ ਥੋੜ੍ਹਾ ਬਹੁਤਾ ਲੇਟ ਦਈਏ ਹੈ ਨਾ, ਕਿਉਂਕਿ ਦੁਕਾਨ 'ਤੇ ਬਹੁਤ ਜ਼ਿਆਦਾ ਬਿਜੀ ਰਹਿੰਦੇ ਹਾਂ। ਪਰ ਮੈਂ ਰਿਪਲਾਈ ਸਾਰੇ, ਮੈਂ ਕਮੈਂਟ ਪੜ੍ਹਦੀ ਵੀ ਹਾਂ, ਸਾਰੇ ਰਿਪਲਾਈ ਵੀ ਕਰਦੀ ਹਾਂ। ਬਹੁਤ ਸੋਹਣੇ ਕਮੈਂਟ ਕਰਦੀਆਂ ਨੇ ਭੈਣਾਂ। ਜੋ ਵੀ ਤੁਸੀਂ ਜੋ ਵੀ ਸਿਲਾਈ ਸਿੱਖਣਾ ਚਾਹੁੰਦੇ ਹੋ, ਕੋਈ ਕਟਿੰਗ ਸਿੱਖਣਾ ਚਾਹੁੰਦੇ ਹੋ ਹੈ ਨਾ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ। ਅਸੀਂ ਉਹੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ ਜੀ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu Vlog ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।